ਸਾਨੂੰ ਪ੍ਰੋਗਰਾਮ ਰਿਸੀਵ ਹੋਇਆ ਸੀ ਕਿ ਮਾਨਯੋਗ ਪ੍ਰਧਾਨ ਮੰਤਰੀ ਜੀ ਜਲੰਧਰ ਆਦਮਪੁਰ ਏਅਰਪੋਰਟ ਤੋਂ, ਉੱਥੇ ਉਹਨਾਂ ਦਾ ਪ੍ਰੋਗਰਾਮ ਹੈਗਾ ਜਲੰਧਰ ਸ਼ਹਿਰ ਦੇ ਵਿੱਚ, ਔਰ ਉਸ ਪ੍ਰੋਗਰਾਮ ਦੇ ਵਿੱਚ ਹੀ ਉਹ ਵਾਇਆ ਵਰਚੁਅਲ ਮੋਡ ਰਾਹੀਂ ਹਲਵਾੜਾ ਏਅਰਪੋਰਟ ਦਾ ਇਨੋਗ੍ਰੇਸ਼ਨ ਕਰਨਗੇ। ਸੋ ਉਸ ਪ੍ਰੋਗਰਾਮ ਦੀ ਤਿਆਰੀ ਵਾਸਤੇ ਅਸੀਂ ਕੱਲ੍ਹ ਵਿਜ਼ਿਟ ਕੀਤਾ ਸੀ। ਜਿਹੜਾ ਉੱਥੇ ਮੇਨਟੇਨੈਂਸ ਹੈ, ਉਹ ਰੈਗੂਲਰ ਮੇਨਟੇਨੈਂਸ ਜਿਹੜੀ ਹੈ, ਉਹਦੀ ਰਿਕੁਆਇਰਮੈਂਟ ਹੈ, ਉਹ ਚੱਲਦੀ ਰਹਿੰਦੀ ਹੈ। ਜਿੱਦਾਂ ਹੀ ਸਾਨੂੰ ਕੋਈ ਆਉਂਦਾ ਹੈ ਵੀ ਅੱਜ, ਕਿਉਂਕਿ ਏਅਰ ਜਿਹੜੀ ਪੱਟੀ ਇਸਤੇਮਾਲ ਹੋਣੀ ਹੈ ਔਰ ATC ਹੈ, ਉਹ ਸਾਰੀ ਚੀਜ਼ਾਂ, ਸਿਵਲ ਵਰਕ ਵਗੈਰਾ ਸਾਰਾ ਕੁਝ ਉੱਥੇ ਮੁਕੰਮਲ ਹੈ।
ਪ੍ਰਧਾਨ ਮੰਤਰੀ ਜੀ ਜਲੰਧਰ ਬੱਲਾ ਜੀ ਦੇ ਡੇਰੇ ਤੇ ਆ ਰਹੇ ਆ ਤੇ ਸੁਣਨ ਚ ਆ ਰਿਹਾ ਕਿ ਉਹ ਵਰਚੁਅਲੀ ਜਿਹੜਾ ਹਲਵਾਰਾ ਏਅਰਪੋਰਟ ਹੈ, ਉਹਦਾ ਉਦਘਾਟਨ ਕਰਨਗੇ। ਜਿਹੜਾ ਸਾਡਾ ਲੁਧਿਆਣਾ ਹੈ, ਹੌਜ਼ਰੀ ਦਾ ਹੱਬ ਹੈ, ਸਾਈਕਲ ਦਾ ਹੱਬ ਹੈ ਐਂਡ ਸੇਵਿੰਗ ਮਸ਼ੀਨ ਦਾ ਵੀ ਹੱਬ ਹੈ। ਇੱਥੇ ਗ੍ਰਾਹਕ ਜਿਹੜਾ ਹੈ, ਸਾਡਾ ਕਸਟਮਰ ਜਿਹੜਾ ਇਹ ਬਾਹਰੋਂ, ਬਾਹਰਲੇ ਦੇਸ਼ਾਂ ਤੋਂ ਆਉਣ ਵਾਲਾ ਕਸਟਮਰ ਸੀਗਾ, ਉਹ ਆਉਣ ਤੋਂ ਕਤਰਾਉਂਦਾ ਸੀ ਕਿਉਂਕਿ ਕਿਸੇ ਵੀ ਤਰ੍ਹਾਂ ਦੀ ਏਅਰ ਕਨੈਕਟੀਵਿਟੀ ਨਹੀਂ ਹੈਗੀ ਸੀਗੀ। ਦਿੱਲੀ ਤੱਕ ਪਹੁੰਚ ਜਾਂਦਾ ਸੀਗਾ, ਦਿੱਲੀ ਤੋਂ ਉਰੇ ਆਉਣ ਵਾਸਤੇ ਕੋਈ ਸਾਧਨ ਨਹੀਂ ਸੀਗਾ। ਪੰਜਾਬ ਦੇ ਕੁਝ ਹਾਲਾਤਾਂ ਕਰਕੇ ਵੀ ਪ੍ਰੋਬਲਮ ਸੀਗੀ। ਬਟ ਹੁਣ ਕੀ ਜਿੱਦਾਂ ਕਿ ਇਹ ਏਅਰਪੋਰਟ ਚਾਲੂ ਹੋਣ ਜਾ ਰਿਹਾ ਤੇ ਇਹਦੇ ਨਾਲ ਜਿਹੜੀ ਹੈ ਆਪਣੀ ਇੰਟਰਨੈਸ਼ਨਲ ਕਨੈਕਟੀਵਿਟੀ ਬਣਨ ਦੀ ਸੰਭਾਵਨਾ ਹੈ। ਅਸੀਂ ਉਮੀਦ ਕਰਦੇ ਹਾਂ ਕਿ ਬਹੁਤ ਜਲਦੀ ਇੰਟਰਨੈਸ਼ਨਲ ਕਨੈਕਟੀਵਿਟੀ ਬਣ ਵੀ ਜਾਵੇਗੀ।
ਜਿਹੜਾ ਏਅਰਪੋਰਟ ਦਾ ਉਦਘਾਟਨ ਹੋ ਰਿਹਾ, ਸਾਡੀ ਟੈਕਸਟਾਈਲ ਇੰਡਸਟਰੀ ਨੂੰ, ਸਾਡੀ ਜਿਹੜੀ ਹੌਜਰੀ ਇੰਡਸਟਰੀ ਨੂੰ ਇੱਕ ਬਹੁਤ ਬੜਾ ਬੂਸਟ ਹੈ। ਮੋਦੀ ਸਾਹਿਬ 1 ਤਰੀਕ ਨੂੰ, ਅਸੀਂ ਸੁਣਿਆ ਵੀ ਵਰਚੁਅਲੀ ਉਦਘਾਟਨ ਕਰਨਗੇ। ਇਹਦੇ ਨਾਲ ਇੰਡਸਟਰੀ ਨੂੰ ਆਣਾ ਜਾਣਾ ਬਹੁਤ ਸੌਖਾ ਹੋ ਜਾਊਗਾ।
ਸਾਨੂੰ ਪ੍ਰੋਗਰਾਮ ਰਿਸੀਵ ਹੋਇਆ ਸੀ ਕਿ ਮਾਨਯੋਗ ਪ੍ਰਧਾਨ ਮੰਤਰੀ ਜੀ ਜਲੰਧਰ ਆਦਮਪੁਰ ਏਅਰਪੋਰਟ ਤੋਂ, ਉੱਥੇ ਉਹਨਾਂ ਦਾ ਪ੍ਰੋਗਰਾਮ ਹੈਗਾ ਜਲੰਧਰ ਸ਼ਹਿਰ ਦੇ ਵਿੱਚ, ਔਰ ਉਸ ਪ੍ਰੋਗਰਾਮ ਦੇ ਵਿੱਚ ਹੀ ਉਹ ਵਾਇਆ ਵਰਚੁਅਲ ਮੋਡ ਰਾਹੀਂ ਹਲਵਾੜਾ ਏਅਰਪੋਰਟ ਦਾ ਇਨੋਗ੍ਰੇਸ਼ਨ ਕਰਨਗੇ। ਸੋ ਉਸ ਪ੍ਰੋਗਰਾਮ ਦੀ ਤਿਆਰੀ ਵਾਸਤੇ ਅਸੀਂ ਕੱਲ੍ਹ ਵਿਜ਼ਿਟ ਕੀਤਾ ਸੀ।
ਉੱਥੇ ਸਰ ਕਿੰਨਾ ਪ੍ਰੋਜੈਕਟ ਪੂਰਾ ਹੋ ਚੁੱਕਿਆ ਜਾਂ ਕੁਛ ਹਾਲੇ ਵੀ ਉੱਥੇ ਕਮੀਆਂ ਨੇ?
ਨਹੀਂ, ਪ੍ਰੋਜੈਕਟ ਲਗਭਗ ਸਾਰਾ ਦਾ ਸਾਰਾ ਕੰਪਲੀਟਿਡ ਹੈ ਔਰ ਜਿਹੜਾ ਉੱਥੇ ਮੇਨਟੇਨੈਂਸ ਹੈ, ਉਹ ਰੈਗੂਲਰ ਮੇਨਟੇਨੈਂਸ ਜਿਹੜੀ ਹੈ, ਉਹਦੀ ਰਿਕੁਆਇਰਮੈਂਟ ਹੈ, ਉਹ ਚੱਲਦੀ ਰਹਿੰਦੀ ਹੈ। ਜਿੱਦਾਂ ਹੀ ਸਾਨੂੰ ਕੋਈ ਆਉਂਦਾ ਹੈ ਵੀ ਅੱਜ, ਕਿਉਂਕਿ ਏਅਰ ਜਿਹੜੀ ਪੱਟੀ ਇਸਤੇਮਾਲ ਹੋਣੀ ਹੈ ਔਰ ATC ਹੈ, ਉਹ ਸਾਰੀ ਚੀਜ਼ਾਂ, ਸਿਵਲ ਵਰਕ ਵਗੈਰਾ ਸਾਰਾ ਕੁਝ ਉੱਥੇ ਮੁਕੰਮਲ ਹੈ।
ਲੱਗਦਾ ਸਰ
ਔਰ ਅਸੀਂ ਤਿਆਰੀਆਂ ਸਾਰੀ ਕਰ ਰਹੇ ਹਾਂ ਜਿਹੜੀ ਪ੍ਰੋਗਰਾਮ।
ਲੱਗਦਾ ਸਰ ਕਿ ਇੱਕ ਲੋਕਾਂ ਨੂੰ ਉਮੀਦ ਸੀਗੀ, ਖਾਸ ਕਰ ਜਿਹੜੇ ਕਾਰੋਬਾਰੀ ਨੇ, ਉਹ ਵੀ ਉਡੀਕ ਕਰ ਰਹੇ ਸੀਗੇ, ਉਹਨਾਂ ਨੂੰ ਜਲਦੀ ਉੱਥੇ ਫਲਾਈਟ
ਕਾਫੀ ਲੰਮਾ ਆਪਰੇਸ਼ਨਲ ਫਲਾਈਟਸ ਨੂੰ।
ਜੀ, ਬਿਲਕੁਲ, ਕਿਉਂਕਿ ਏਅਰ ਇੰਡੀਆ ਤੋਂ ਵੀ ਸਾਨੂੰ ਰਿਕੁਐਸਟ ਆ ਗਈ ਹੈ। ਉਹਨਾਂ ਨੇ ਵੀ ਕੁਝ ਦੇਖ ਕੇ ਸਾਨੂੰ ਰਿਕੁਐਸਟ ਭੇਜੀ ਹੈ ਹਲਵਾੜਾ ਏਅਰਪੋਰਟ ਨੂੰ ਕਿ ਅਸੀਂ ਉਹ ਵੀ ਇੱਥੋਂ ਫਲਾਈਟ ਜਿਹੜੀ ਹੈ ਆਪਰੇਸ਼ਨਲਾਈਜ਼ ਕਰਨਾ ਚਾਹੁੰਦੇ ਹਾਂ। ਸੋ ਏਅਰਪੋਰਟ ਦਾ ਕੰਮ ਸਾਰਾ ਮੁਕੰਮਲ ਹੈ ਔਰ ਮੈਨੂੰ ਉਮੀਦ ਹੈ ਕਿ ਅਸੀਂ ਜਲਦ ਇੱਥੋਂ ਫਲਾਈਟ ਜਿਹੜੀ ਹੈ ਉਹ ਸ਼ੁਰੂ ਕਰਾਂਗੇ।
ਸਰ, ਵਰਚੁਅਲ ਉਦਘਾਟਨ ਜਿਹੜਾ ਕੀਤਾ ਜਾਊ?
ਹਾਂਜੀ, ਵਰਚੁਅਲ।
ਨਾਮ ਬੱਬੂ ਜਿੰਦਲ ਹੈ ਜੀ। ਡਾਈਂਗ ਇੰਡਸਟਰੀ ਦੇ ਕਾਰੋਬਾਰ ਨੂੰ ਰਿਲੇਟ ਕਰਦੇ ਹਾਂ ਅਸੀਂ।
ਤੇ ਸਰ, ਜਿਹੜਾ ਏਅਰਪੋਰਟ ਦਾ ਉਦਘਾਟਨ ਹੋਣ ਜਾ ਰਿਹਾ ਹੈ ਹਲਵਾਰਾ ਦਾ, ਕਾਫੀ ਲੰਮੇ ਸਮੇਂ ਤੋਂ ਪ੍ਰੋਜੈਕਟ ਸੀ ਜਿਹੜਾ ਲਟਕਿਆ ਹੋਇਆ ਸੀ। ਸੋ ਹੁਣ ਪ੍ਰਧਾਨ ਮੰਤਰੀ ਵਰਚੁਅਲੀ ਉਦਘਾਟਨ ਕਰਨਗੇ 1 ਫਰਵਰੀ ਨੂੰ। ਕਿਸ ਤਰ੍ਹਾਂ ਦੀ ਉਮੀਦਾਂ ਤੇ ਰਾਹਤ ਇੰਡਸਟਰੀ ਨੂੰ?
ਇਹ ਤਾਂ ਇੱਕ ਬੇਸਿਕ ਨੀਡ ਸੀਗੀ ਜਿਹੜੀ ਕਿ ਬਹੁਤ ਜ਼ਿਆਦਾ ਦੇਰ ਤੋਂ ਪੈਂਡਿੰਗ ਸੀ। ਬਹੁਤ ਅੱਛੀ ਗੱਲ ਹੈ। ਸੁਣਨ 'ਚ ਵੀ ਆਇਆ ਕਿ ਜਿੱਦਾਂ ਪ੍ਰਧਾਨ ਮੰਤਰੀ ਜੀ ਜਲੰਧਰ ਬੱਲਾ ਜੀ ਦੇ ਡੇਰੇ ਤੇ ਆ ਰਹੇ ਆ ਤੇ ਸੁਣਨ 'ਚ ਆ ਰਿਹਾ ਕਿ ਉਹ ਵਰਚੁਅਲੀ ਜਿਹੜਾ ਹਲਵਾਰਾ ਏਅਰਪੋਰਟ ਹੈ, ਉਹਦਾ ਉਦਘਾਟਨ ਕਰਨਗੇ। ਇਹਦੀ ਬੇਸਿਕ ਨੀਡ ਹੈ ਕਿਉਂਕਿ ਜਿਹੜਾ ਸਾਡਾ ਲੁਧਿਆਣਾ ਵੈ, ਹੌਜ਼ਰੀ ਦਾ ਹੱਬ ਹੈ, ਸਾਈਕਲ ਦਾ ਹੱਬ ਹੈ ਐਂਡ ਸੇਵਿੰਗ ਮਸ਼ੀਨ the ਵੀ ਹੱਬ ਹੈ। ਇੱਥੇ ਗ੍ਰਾਹਕ ਜਿਹੜਾ ਹੈ, ਸਾਡਾ ਕਸਟਮਰ ਜਿਹੜਾ ਬਾਹਰੋਂ, ਬਾਹਰਲੇ ਦੇਸ਼ਾਂ ਤੋਂ ਆਉਣ ਵਾਲਾ ਕਸਟਮਰ ਸੀਗਾ, ਉਹ ਆਉਣ ਤੋਂ ਕਤਰਾਉਂਦਾ ਸੀ ਕਿਉਂਕਿ ਕਿਸੇ ਵੀ ਤਰ੍ਹਾਂ ਦੀ ਏਅਰ ਕਨੈਕਟੀਵਿਟੀ ਨਹੀਂ ਹੈਗੀ ਸੀਗੀ। ਦਿੱਲੀ ਤੱਕ ਪਹੁੰਚ ਜਾਂਦਾ ਸੀਗਾ, ਦਿੱਲੀ ਤੋਂ ਉਰੇ ਆਉਣ ਵਾਸਤੇ ਕੋਈ ਸਾਧਨ ਨਹੀਂ ਸੀਗਾ। ਪੰਜਾਬ ਦੇ ਕੁਝ ਹਾਲਾਤਾਂ ਕਰਕੇ ਵੀ ਪ੍ਰੋਬਲਮ ਸੀਗੀ। ਬਟ ਹੁਣ ਕੀ ਜਿੱਦਾਂ ਕਿ ਇਹ ਏਅਰਪੋਰਟ ਚਾਲੂ ਹੋਣ ਜਾ ਰਿਹਾ ਤੇ ਇਹਦੇ ਨਾਲ ਜਿਹੜੀ ਹੈ ਆਪਣੀ ਇੰਟਰਨੈਸ਼ਨਲ ਕਨੈਕਟੀਵਿਟੀ ਬਣਨ ਦੀ ਸੰਭਾਵਨਾ ਹੈ। ਅਸੀਂ ਉਮੀਦ ਕਰਦੇ ਹਾਂ ਕਿ ਬਹੁਤ ਜਲਦੀ ਇੰਟਰਨੈਸ਼ਨਲ ਕਨੈਕਟੀਵਿਟੀ ਬਣ ਵੀ ਜਾਵੇਗੀ, ਜਿਹਦੇ ਨਾਲ ਆਪਣੇ ਪੰਜਾਬ ਦੇ, ਖਾਸ ਕਰਕੇ ਲੁਧਿਆਣੇ ਦੇ ਵਪਾਰ ਨੂੰ ਬਹੁਤ ਵੱਡਾ ਸਕੂਨ ਮਿਲੇਗਾ, ਬਹੁਤ ਜਲਦੀ ਵਾਧਾ ਹੋਏਗਾ, ਕਿਉਂਕਿ ਕਸਟਮਰ ਨੂੰ ਆਉਣ ਦੇ ਵਿੱਚ ਇੱਥੇ ਥੋੜ੍ਹੀ ਜਿਹੀ ਸਹੂਲਤ ਹੋਏਗੀ ਤੇ ਜਿਹਦੇ ਨਾਲ ਸਾਡੇ ਪੰਜਾਬ ਦਾ, ਸਾਡੀ ਸਟੇਟ ਦਾ, ਸਾਡੇ ਸ਼ਹਿਰ ਦਾ ਵਪਾਰ ਜਿਹੜਾ ਹੈ ਉਹ ਵਾਧੇ ਵਾਲੇ ਪਾਸੇ ਜਾਏਗਾ।
ਸਰ, ਲੱਗਦਾ ਇੰਡਸਟਰੀਜ਼ ਨੂੰ ਜਾਣ 'ਚ ਵੀ ਕਾਫੀ ਦਿੱਕਤ ਸੀ ਕਿਉਂਕਿ ਦਿੱਲੀ ਜਾਣਾ ਪੈਂਦਾ ਸੀ, ਚੰਡੀਗੜ੍ਹ ਜਾਣਾ ਪੈਂਦਾ ਸੀ, ਕਾਫੀ ਦੂਰ ਹੈ ਇੱਥੋਂ, ਤੇ ਉਹਦੇ ਲਈ ਵੀ ਥੋੜੀ ਰਾਹਤ ਮਿਲੇਗੀ ਇੰਡਸਟਰੀਜ਼ ਨੂੰ।
ਦਿੱਲੀ, ਚੰਡੀਗੜ੍ਹ ਦੋਸਤ ਕੋਈ ਬਹੁਤ ਜ਼ਿਆਦਾ ਵੱਡਾ ਇਫੈਕਟ ਨਹੀਂ ਸੀਗਾ। ਫਰਕ ਉਦੋਂ ਆਉਂਦਾ ਸੀ ਜਦੋਂ ਅਸੀਂ ਬੰਬੇ ਜਾਣਾ ਹੈ, ਜਦੋਂ ਅਸੀਂ ਕਲਕੱਤੇ ਜਾਣਾ ਹੈ, ਜਦੋਂ ਅਸੀਂ ਤ੍ਰਿਪੁਰ ਜਾਣਾ ਹੈ, ਕਿਉਂਕਿ ਸਾਰੀ ਜਿਹੜੀ ਇੰਡਸਟਰੀ ਹੈ ਇੰਟਰਕਨੈਕਟਡ ਇੰਡਸਟਰੀ ਹੁੰਦੀ ਹੈ। ਦਿੱਲੀ ਤੱਕ ਜਾਣਾ ਕੋਈ ਬਹੁਤ ਵੱਡਾ ਇਸ਼ੂ ਨਹੀਂ ਹੈ, ਲੇਕਿਨ ਦਿੱਲੀ ਤੋਂ ਅੱਗੇ ਜਾਣਾ ਬਹੁਤ ਵੱਡਾ ਇਸ਼ੂ ਸੀਗਾ। ਹੁਣ ਜਿੱਦਾਂ ਕਿ ਲੁਧਿਆਣਾ ਦੇ ਹਲਵਾਰਾ ਤੋਂ ਏਅਰ ਫਲਾਈਟ ਜਿਹੜੀਆਂ ਸ਼ੁਰੂ ਹੋਣਗੀਆਂ, ਉਹਦੇ ਨਾਲ ਜਿਹੜੀਆਂ ਇੰਟਰਕਨੈਕਟਡ ਫਲਾਈਟਸ ਜਿਹੜੀਆਂ ਬਣਨਗੀਆਂ, ਉਹ ਸਾਨੂੰ ਕਿਤੇ ਵੀ ਲੈ ਕੇ ਜਾਣ ਸਾਨੂੰ ਆਸਾਨੀ ਹੋਏਗੀ। ਅਸੀਂ ਕਿਤੇ ਵੀ ਬਹੁਤ ਘੱਟ ਟਾਈਮ ਦੇ ਵਿੱਚ ਜਾ ਪਾਵਾਂਗੇ। ਜਿਹਦੇ ਨਾਲ ਜਾਣ 'ਚ ਆਸਾਨੀ ਵੀ ਹੋਏਗੀ ਤੇ ਟਾਈਮ ਵੀ ਬਚੇਗਾ ਤੇ ਵਪਾਰ 'ਚ ਵੀ ਵਾਧਾ ਹੋਏਗਾ।
ਕਿਵੇਂ ਦੇਖਦੇ ਹੋ ਏਅਰਪੋਰਟ ਦਾ ਉਦਘਾਟਨ ਹੋਣ ਜਾ ਰਿਹਾ, ਸ਼ੁਰੂ ਹੋਣ ਲੱਗੀਆਂ ਫਲਾਈਟਾਂ?
ਜਿਹੜਾ ਏਅਰਪੋਰਟ ਦਾ ਉਦਘਾਟਨ ਹੋ ਰਿਹਾ, ਸਾਡੀ ਟੈਕਸਟਾਈਲ ਇੰਡਸਟਰੀ ਨੂੰ, ਸਾਡੀ ਜਿਹੜੀ ਹੌਜਰੀ ਇੰਡਸਟਰੀ ਨੂੰ ਇੱਕ ਬਹੁਤ ਬੜਾ ਬੂਸਟ ਹੈ। ਮੋਦੀ ਸਾਹਿਬ 1 ਤਰੀਕ ਨੂੰ ਅਸੀਂ ਸੁਣਿਆ ਵੀ ਵਰਚੁਅਲੀ ਉਦਘਾਟਨ ਕਰਨਗੇ। ਇਹਦੇ ਨਾਲ ਇੰਡਸਟਰੀ ਨੂੰ ਆਣਾ ਜਾਣਾ ਬਹੁਤ ਸੌਖਾ ਹੋ ਜਾਊਗਾ। ਔਰ ਅਸੀਂ ਦਿੱਲੀ ਜਾਂਦੇ ਸੀ 3, 4.5, 4, 3.5, 4 ਘੰਟੇ ਲੱਗਦੇ ਸੀ। ਚੰਡੀਗੜ੍ਹ ਜਾਣ ਨੂੰ ਵੀ ਬਹੁਤ ਟਾਈਮ ਲੱਗਦਾ ਸੀ, 1.5 ਘੰਟਾ ਲੱਗਦਾ ਸੀ ਏਅਰਪੋਰਟ ਜਾਣ ਨੂੰ, ਪਰ ਟ੍ਰੈਫਿਕ ਦੀ ਸਮੱਸਿਆ ਬਹੁਤ ਜ਼ਿਆਦਾ ਸੀ। ਤੇ ਸਾਡੇ ਨੇੜੇ ਬਣ ਜਾਊਗਾ ਤਾਂ ਗਾਹਕ ਨੂੰ ਆਉਣਾ ਵੀ ਸੌਖਾ ਹੋਊਗਾ, ਸਾਨੂੰ ਵੀ ਜਾਣਾ ਸੌਖਾ ਹੋ ਜਾਊਗਾ। ਅਸੀਂ ਕਿਤੇ ਨਾ ਕਿਤੇ ਅਹਿਮਦਾਬਾਦ, ਸੂਰਤ, ਬੰਬੇ ਸਾਨੂੰ ਆਲਮੋਸਟ ਜਾਣਾ ਪੈਂਦਾ।
ਸਰ, ਲੱਗਦਾ ਕਿ ਬੜਾ ਟਾਈਮ ਲੱਗ ਗਿਆ ਕਿਉਂਕਿ ਇਹ ਬਹੁਤ ਪਹਿਲਾਂ ਹੀ ਹੋ ਜਾਣਾ ਚਾਹੀਦਾ ਸੀ, ਕਾਫੀ ਸਮਾਂ ਲੱਗ ਗਿਆ, ਸਿਆਸਤ ਵੀ ਹੁੰਦੀ ਰਹੀ ਇਸ ਮੁੱਦੇ ਤੇ, ਸੋ ਹੁਣ ਥੋੜੀ ਬਹੁਤ ਰਾਹਤ ਜਿਹੜੀ ਮਿਲੇਗੀ ਜ਼ਰੂਰ।
ਚਲੋ, ਇਸ ਦਾ ਕਹਿੰਦੇ ਜਦ ਜਾਗੋ ਜਦ ਸਵੇਰਾ, ਟਾਈਮ ਲੱਗਿਆ, ਉਹਦੇ ਆਪਾਂ ਪਿਛਲੀਆਂ ਗੱਲਾਂ ਨਾ ਕਰੀਏ, ਪਰ ਹੁਣ ਹੋ ਗਿਆ, ਬਹੁਤ ਅੱਛੀ ਗੱਲ।